Jvs times ਦੇਖ ਰਹੇ ਹੋ ਤੁਸੀਂ, ਮੈਂ ਹਾਂ ਜਗਵੀਰ ਆਜ਼ਾਦ। ਦਰਸ਼ਕੋ, ਚਾਰ ਪੰਜ ਦਿਨ ਪਹਿਲਾਂ ਫਾਇਰ ਬ੍ਰਿਗੇਡ ਦੇ ਫਾਇਰ ਫਾਈਟਰ ਗਗਨਦੀਪ ਖੋਟੇ ਜੋ ਅੱਗ ਲੱਗੀ ਹੋਈ ਸੀ, ਉਸ ਨੂੰ ਬੁਝਾਉਣ ਦੇ ਵਿੱਚ ਆਪਦੀ ਕੋਸ਼ਿਸ਼ ਕਰ ਰਹੀ ਸੀ, ਪਰ ਹਵਾ ਦਾ ਰੁੱਖ ਬਦਲਣ ਕਾਰਨ ਉਹਨਾਂ ਦੀ ਜਿਹੜੀ ਅ, ਮੌਤ ਹੋ ਗਈ। ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਵੱਖ-ਵੱਖ ਪਾਰਟੀਆਂ ਦੇ ਆਗੂ ਆਉਂਦੇ ਨੇ। ਅ, ਪਰਿਵਾਰ ਵੱਲੋਂ ਜਿਹੜੀ ਮੰਗ ਕੀਤੀ ਜਾਂਦੀ ਆ ਕਿ ਜਿਹੜਾ ਇਹਨਾਂ ਦਾ ਬੇਟਾ ਲੰਮੇ ਸਮੇਂ ਤੋਂ ਦਸ ਹਜ਼ਾਰ ਰੁਪਏ ਦੇ ਵਿੱਚ ਜਿਹੜੀ ਪੱਕੀ ਨੌਕਰੀ ਕਰ ਰਿਹਾ ਸੀਗਾ, ਤੇ ਪਰ ਪਰਿਵਾਰ ਦੀ ਮੰਗ ਇਹ ਵੀ ਹੈ ਕਿ ਹੁਣ ਉਸ ਦੀ ਜਗ੍ਹਾ ਤੇ ਪਰਿਵਾਰ ਦੇ ਕਿਸੇ ਮੈਂਬਰ ਨੂੰ ਪੱਕੀ ਨੌਕਰੀ ਦਿੱਤੀ ਜਾਵੇ। ਤੇ ਅੱਜ ਪਿੰਡ ਖੋਟੇ ਦੇ ਵਿੱਚ ਕੈਬਨਿਟ ਮੰਤਰੀ ਆਏ ਨੇ, ਦੇਖਣਾ ਹੋਵੇਗਾ ਕਿ ਉਹ ਕੀ ਐਲਾਨ ਕਰਕੇ ਜਾਂਦੇ ਆ ਤੇ ਇਹਨਾਂ ਦੇ ਪਰਿਵਾਰ ਦੇ ਨਾਲ ਵੀ ਗੱਲਬਾਤ ਕਰਾਂਗੇ। ਪਿਛਲੇ ਦਿਨੀਂ ਇਹ ਨੌਜਵਾਨ ਗਗਨਦੀਪ ਜੋ ਅੱਗ ਦੇ ਵਿੱਚ ਝੁਲਸ ਕੇ ਅਹ, ਜਿਹੜੇ ਇਸ ਦੁਨੀਆ ਵਿੱਚ ਨਹੀਂ ਰਹੇ, ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਹੋ, ਸਰ ਕੀ ਐਲਾਨ ਕਰਕੇ ਜਾ ਰਹੇ ਹੋ?
ਜੀ, ਇਹ ਅਮ, ਬੜਾ ਅ, ਵੱਡਾ ਦੁੱਖ, ਬੜਾ ਵੱਡਾ ਘਾਟਾ ਕਿ ਅਸੀਂ ਜਦੋਂ ਫੋਟੋ ਵੀ ਦੇਖਦੇ ਗਗਨਦੀਪ ਉਹਨਾਂ ਦੀ, ਮਤਲਬ ਕਿ ਵਿਸ਼ਵਾਸ ਨਹੀਂ ਹੁੰਦਾ ਕਿ ਇਹੋ ਜਿਹੇ ਸ਼ਖਸ ਨਾਲ, ਇਹੋ ਜਿਹੀ ਰੂਹ ਨਾਲ ਇਹੋ ਜਿਹਾ ਭਾਣਾ ਵਰਤ ਜਾਊਗਾ। ਤੇ ਅੱਜ ਅਸੀਂ ਪਹੁੰਚੇ ਹਾਂ, ਪੂਰੇ ਪਰਿਵਾਰ 'ਚ ਬੈਠੇ ਹਾਂ, ਪਿੰਡ ਅਸੀਂ ਘਰੇ ਆਏ ਉਹਨਾਂ ਦੇ, ਤੇ ਜੋ ਘਾਟਾ ਪਿਆ ਉਹ ਤਾਂ ਕੋਈ ਵੀ ਇਸ ਦੁਨੀਆ ਤੇ ਉਹਨੂੰ ਪੂਰਾ ਨਹੀਂ ਕਰ ਸਕਦਾ। ਮਤਲਬ ਕਿ ਅਸੀਂ ਅਰਦਾਸ ਕਰਦੇ ਹਾਂ ਗੁਰੂ ਮਹਾਰਾਜ ਦੇ ਚਰਨਾਂ 'ਚ ਕਿ ਜਿੱਥੇ ਵੀ ਉਹਨਾਂ ਦੀ ਰੂਹ ਵਸਦੀ ਆ, ਗੁਰੂ ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਉਹਨਾਂ ਦੀ ਰੂਹ ਨੂੰ ਸ਼ਾਂਤੀ ਬਖਸ਼ਣ। ਤੇ ਐਜ਼ ਏ ਮਹਿਕਮੇ ਦਾ ਫਾਇਰ ਜਿਹੜਾ ਸਰਵਿਸਿਜ਼ ਸਾਡੇ ਕੋਲ ਹੈਗੀ, ਲੋਕਲ ਬੋਡੀਜ਼ ਕੋਲ ਹੈਗੀ ਹੈ, ਉਹਦਾ ਮੁਖੀ ਹੋਣ ਕਰਕੇ ਤੇ ਸਰਕਾਰ ਦੇ ਮੰਤਰੀ ਹੋਣ ਕਰਕੇ ਅਸੀਂ ਪਹੁੰਚੇ ਹਾਂ। ਤੇ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਕਿ ਗੁੜੀਆ ਦਾ ਤੇ ਬੱਚੇ ਦਾ ਬ੍ਰਦਰ ਤੇ ਉਹਨਾਂ ਦੀ ਵਾਈਫ ਜਿਹੜੇ ਰੀਸੈਂਟਲੀ ਕਹਿੰਦੇ ਮੈਰਿਜ ਹੋਈ ਸੀ, ਅਜੇ ਤਿੰਨ ਕੁ ਮਹੀਨੇ ਵੀ ਨਹੀਂ ਹੋਏ ਸੀਗੇ, ਤੇ ਉਹ- ਉਹਨਾਂ ਦੀ ਹੈਲਪ ਤੇ ਫਾਈਨੈਂਸ਼ੀਅਲ ਹੈਲਪ ਵੀ ਅਸੀਂ ਆਪਾਂ ਜ਼ਰੂਰ ਮੈਂ- ਉਹ ਆਪਾਂ ਅੱਜ ਸੀਐਮ ਸਾਹਿਬ ਨੂੰ ਮਿਲਣਾ ਵੀ ਹੈਗਾ, ਮੀਟਿੰਗ ਵੀ ਹੈ, ਤਾਂ ਆਪਾਂ ਡਿਸਕਸ ਕਰਕੇ ਵਿਸਥਾਰ ਨਾਲ ਆਪਾਂ ਜੋ ਵੱਧ ਤੋਂ ਵੱਧ ਅਸੀਂ ਉਹ ਕਮਿਟ ਨਹੀਂ ਕਰ ਸਕਦਾ, ਪਰ ਮੈਂ ਕਹੂੰਗਾ ਕਿ ਅਹ, ਉਹਨਾਂ ਦਾ ਘਾਟਾ ਤਾਂ ਉਹਨਾਂ ਚੀਜ਼ਾਂ ਨਾਲ ਪੂਰਾ ਨਹੀਂ ਹੋਣਾ, ਪਰ ਅਸੀਂ ਸਰਕਾਰ ਵੱਲੋਂ ਜਿੰਨੀ ਕੁ ਮਦਦ ਅਸੀਂ ਆਪਾਂ ਇਹਨਾਂ ਦੀ ਪਰਿਵਾਰ ਦੀ, ਬੱਚਿਆਂ ਦੀ ਆਪਾਂ ਕਰ ਸਕਦੇ ਹਾਂ, ਆਪਾਂ ਜ਼ਰੂਰ ਕਰਾਂਗੇ। ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਂਦਾ ਜੀ। ਜੀ।
ਸਰ, ਉਹਨਾਂ ਦਾ ਕਹਿਣਾ ਕਿ ਅ, ਪਿਛਲੇ ਢਾਈ ਸਾਲ ਤੋਂ ਦਸ ਹਜ਼ਾਰ ਤੇ ਸੈਲਰੀ ਤੇ ਵਰਕ ਕਰ ਰਹੇ ਸੀ, ਪਰ ਹੁਣ ਕਹਿ ਰਹੇ ਕਿ ਜੇ ਪਰਿਵਾਰ ਨੂੰ ਨੌਕਰੀ ਦੇਣੀ ਆ ਤਾਂ ਪਰਮਾਨੈਂਟ ਤੌਰ ਤੇ ਦਿੱਤੀ ਜਾਵੇ।
ਜੀ ਜੀ ਹਾਂਜੀ। ਜੀ, ਇਹੀ ਗੱਲ ਹੋਈ ਹੈਗੀ ਕਿ ਕਹਿੰਦੇ ਕਿ ਅਹ, ਜਿੱਥੇ ਵੀ ਇਹਨਾਂ ਨੂੰ ਆਪਾਂ ਕਿਤੇ ਐਡਜਸਟਮੈਂਟ ਕਰਨੀ, ਕਿਤੇ ਵੀ ਕਰਨੀ, ਆਪਾਂ ਪਰਮਨੈਂਟ ਰੈਗੂਲਰ ਬੇਸਿਸ ਤੇ ਕਰਨਾ, ਤੇ ਜ਼ਰੂਰ ਅਸੀਂ ਆਪਾਂ ਜੋ ਵੀ ਉਹਦਾ ਰਾਹ ਨਿਕਲਦਾ, ਆਪਾਂ ਜਿਸ ਤਰ੍ਹਾਂ ਵੀ ਹੈਗਾ, ਅਸੀਂ ਆਪਾਂ ਪੂਰੀ ਮੁਮਕਿਨ ਕੋਸ਼ਿਸ਼ ਸੀਐਮ ਸਾਹਿਬ ਦੀ ਸਲਾਹ ਦੇ ਨਾਲ ਆਪਾਂ ਕਰਾਂਗੇ ਜੀ।
ਜੀ, ਅੱਜ ਕੈਬਨਿਟ ਮੰਤਰੀ ਪਹੁੰਚੇ ਸੀ ਇੱਥੇ, ਕੀ ਐਲਾਨ ਕੀਤਾ ਜੀ? ਜੋ ਐਲਾਨ ਕੀਤਾ ਗਿਆ, ਕੀ ਤੁਸੀਂ ਸੰਤੁਸ਼ਟ ਹੋ ਉਹਦੇ ਨਾਲ?
ਹਾਂਜੀ, ਅਸੀਂ ਬਿਲਕੁਲ ਉਹਨਾਂ ਤੇ ਸਪੋਰਟ ਅਸੀਂ ਸਾਨੂੰ ਪਹਿਲਾਂ ਵੀ ਭਰੋਸਾ ਤੇ ਮਹਿਕਮੇ ਤੇ ਮੰਤਰੀ ਨੇ ਵੀ ਸਾਡੇ ਨਾਲ ਬਹੁਤ ਵਧੀਆ ਸੋਚਿਆ, ਸਾਡੇ ਬਾਰੇ ਦੱਸਿਆ ਉਹਨਾਂ ਨੇ ਆਪ- ਆਪ ਆਪਦੇ ਬਾਰੇ ਵੀ ਤੇ ਬਿਲਕੁਲ ਹਾਂ ਹਾਂ ਹਾਂਜੀ।
ਜੇ ਸਾਡੇ ਨਾਲ ਇਸ ਤਰ੍ਹਾਂ ਪੂਰਾ ਉਤਰਦੇ ਆ, ਅਸੀਂ ਮੰਨ ਕੇ ਉਸ ਗੱਲ ਨੂੰ ਖੁਸ਼ ਹਾਂ।
ਖੁਸ਼ ਹਾਂ ਜੀ।
ਠੀਕ ਹੈ ਨਾ ਗੱਲ?